ਬੱਚਾ ਇਹਨੇ ਪੂਰਾ ਐਨ ਟੌਪ ਕਲਾਸ ਦੇ ਦਾ ਜਿਹੜਾ ਆਪਾਂ ਹਨਾ।
ਬੱਚਾ ਦਾ ਹਰਿੰਦਰ ਵੇਲਾ ਤੂੰ ਬਾਹਲਾ ਜ਼ਿਆਦਾ ਚੰਗਾ ਦਿੱਤਾ।
ਇਹ ਆਹ ਤੁਸੀਂ ਦੇਖੋ ਫੇਸ ਫੂਸ ਕੁਆਲਿਟੀ ਹੈ ਨਾ ਬਈ। ਉਹ ਜਿਵੇਂ ਰਾਤ ਸੂਈ ਆ ਹਨਾ, ਕਿਰਾਂ ਜਦੋਂ ਆਪਾਂ ਬੋਲਾ ਦੇਖਦੇ ਆ ਧਾਰਾਂ ਧੂਰਾ ਮਾਰੀਆਂ ਹੋਣਗੀਆਂ ਕਿਵੇਂ ਓਕੇ ਜਮਾਂ ਬਈ।
ਜਮਾ ਓਕੇ ਆ ਹਰਿੰਦਰ। ਹਾਂ ਹਾਂ, ਜਮਾ ਓਕੇ। ਇਹਦੇ ਸੈਕਸਡ ਸੀਮਨ ਲੱਗਾ ਸੀ, ਇਹ ਆਪਾਂ ਨੂੰ ਬੰਦਿਆਂ ਨੇ ਦੱਸ ਕੇ ਦਿੱਤਾ ਸੀਗਾ। ਹਾਂ, ਤੇ ਪਰ ਜਾਨਵਰ ਤੇਰੇ ਸਾਹਮਣੇ ਹੀ ਆ, ਵੇਲਾ ਕਿੱਡਾ ਚੰਗਾ ਹਨਾ।
ਬਸ ਠੀਕ ਆ, ਬਿਲਕੁਲ ਹਨਾ ਬਾਈ। ਸੈਕਸਡ ਸੀਮਨ ਚੰਗੇ ਸੀਮਨ ਦੀ ਕੋਈ ਆ ਬੱਚੀ ਕਿ ਨਹੀਂ?
ਹਾਂ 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 ਹਾਂ, ਪੰਜ ਚਾਰ ਪਰ ਵੀਹ ਕਿਲੋ ਦੀ ਖਰੀ ਗਾਰੰਟੀ ਆ ਆਪਣੀ, ਬੰਦਿਆਂ ਨੇ ਫੁੱਲ ਗਾਰੰਟੀ ਦਿੱਤੀ ਜਿਹੜੇ ਘਰੋਂ ਲਈ ਹਰਿੰਦਰ।
ਵੀਹ ਕਿਲੋ
ਹਾਂ, ਉਹਨਾਂ ਦੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਦੇ ਦੀ ਵੀ ਹਰਿੰਦਰ ਲੇਵਾ ਬਾਹਲਾ ਜ਼ਿਆਦਾ ਕੱਢੂ ਵੈੜ, ਜਿੱਦੇ ਐਨ ਸੁਣਦੀ ਹੋਈ ਨਾ ਵੱਛੀ ਤੇ ਤੁਰਿਆ ਨਹੀਂ ਜਾਣਾ, ਜਮਾਂ ਨਜਾਇਜ਼ ਹੀ ਜਾਇਜ਼ ਕਰ ਦੇਣਾ।
ਕਿ ਨਹੀਂ? ਹਾਂ ਬਿਲਕੁਲ ਹਨਾ ਬਾਈ। ਜਿੰਨੇ ਭਾ ਇਹਦਾ ਜਾਇਜ਼ ਕਰਨਾ ਬਾਈ ਹਨਾ। ਉਹ ਇਹ ਹੁੰਦਾ ਬਾਈ ਗੱਬਣ ਗੱਬਣ, ਚਲੋ ਵਪਾਰੀ ਨੂੰ ਵੀ ਇਹ ਹੁੰਦਾ ਹਨਾ ਵੀ ਚੱਲ
ਹਾਂ, ਬੰਦਾ ਲੈ ਕੇ ਵੇਚਣ ਵਾਲਾ ਵੀ ਲੈ ਸਕਦਾ।
ਹਾਂ ਲੈ ਕੇ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਗੱਗੇ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਦੋ ਨਗ ਕਵਰ ਕੀਤੇ ਆ, ਇੱਕ ਤਾਂ ਜਿਹੜੀ ਤਾਜੀ ਸੂਈ ਵੀ ਵੱਛੀ ਆ ਤੇ ਉਹਦੇ ਮਗਰ ਵੀ ਇੱਕ ਪੂਰੀ ਟੌਪ ਕਲਾਸ ਦੀ ਵੱਛੀ ਆ। ਤੇ ਬਾਈ ਦਾ ਪਿੰਡ ਹੈਗਾ ਕੋਟ ਕਰੋੜ ਕਲਾਂ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਤੇ ਅੱਜ ਮੈਂ ਕਹਿੰਦਾ ਵੀ ਬਾਈ ਉਹਨਾਂ ਦੇ ਰਿਸ਼ਤੇਦਾਰ ਆਏ, ਉਹਨਾਂ ਨੂੰ ਬੜਾ ਚਾਅ ਹੁੰਦਾ, ਜਿਹੜੇ ਸੱਜਣ ਮਿੱਤਰ ਬਾਹਰੋਂ ਆਉਂਦੇ ਆ ਉਹਨਾਂ ਨੂੰ ਪਸ਼ੂਆਂ ਦਾ ਬੜਾ ਚਾਅ ਹੁੰਦਾ। ਇਹਨਾਂ ਦੋਨਾਂ ਦਾ ਵੀ ਸਵਾਗਤ ਆ। ਗੱਗੇ ਵੀਰੇ ਤੁਹਾਡਾ ਵੀ ਸਵਾਗਤ ਆ ਆਪਣੇ ਚੈਨਲ ਦੇ ਉੱਪਰ ਜੀ।
ਹਾਂ, ਸਤਿ ਸ੍ਰੀ ਅਕਾਲ ਹਰਿੰਦਰ ਵੀਰੇ।
ਤੇ ਗੱਗੇ ਵੀਰੇ ਜਿਵੇਂ ਆਪਾਂ ਗੱਲਬਾਤ ਕਰ ਲਈਏ ਹਨਾ, ਅੱਜ ਆਪਣੇ ਕੋਲੇ ਆ ਗਈਆਂ ਪੂਰੀਆਂ ਦੋ ਟੌਪ ਦੀਆਂ ਜਿਹੜੀਆਂ। ਗੱਗੇ ਬਾਈ ਕੱਦ ਕਾਠ ਬਹੁਤ ਆ ਹਨਾ, ਦੂਜਾ ਪਲੱਸ ਪੁਆਇੰਟ ਇਹ ਬੱਚੀ ਦੇ ਗਈ ਹੈ ਬਾਈ ਹਨਾ, ਤੇ ਥਣ ਬਹੁਤ ਸੋਹਣਾ ਇਹਨੂੰ ਬਾਈ।
ਟੌਪ ਕਲਾਸ ਵੱਛੀਆਂ। ਹਾਂ ਹਾਂ ਹਰਿੰਦਰ, ਮਗਰ ਬੱਚਾ ਬਹੁਤ ਚੰਗਾ, ਥਾਣ ਪੂਰਾ ਸੋਹਣਾ ਵੀਰੇ।
ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ?
ਇਹ ਹਰਿੰਦਰ ਪਲੂਣ ਸੂਈ ਆ ਵੱਛੀ ਹਜੇ।
ਠੀਕ ਆ ਬਾਈ,
ਹਾਂ, ਤੇ ਕੱਦ ਕਾਠ ਤੇ ਰੰਗ ਪ੍ਰਿੰਟ ਤਾਂ ਤੇਰੇ ਸਾਹਮਣੇ ਹੀ ਆ।
ਬਿਲਕੁਲ
ਰਾਤ ਰਾਤ ਦੀ ਸੂਈ ਆ ਇਹ, ਜੇਰ ਜੂਰ ਦੀ ਡੰਨ ਆ ਜਮਾਂ।
ਜੇਰ ਦੀ ਡਨ ਆ ਬਾਈ।
ਹਾਂ,
ਮੈਂ ਕਹਿੰਦਾ ਵੀ ਬੱਚਾ ਇਹਨੇ ਪੂਰਾ ਐਨ ਟੌਪ ਕਲਾਸ ਦੇਦਾ ਜਿਹੜਾ ਆਪਾਂ ਹਨਾ।
ਬੱਚਾ ਦਾ ਹਰਿੰਦਰ ਵੇਲਾ ਤੂੰ ਬਾਹਲਾ ਜ਼ਿਆਦਾ ਚੰਗਾ ਦਿੱਤਾ ਨਜਾਇਜ਼ ਜੀ।
ਇਹ ਆਹ ਤੁਸੀਂ ਦੇਖੋ ਫੇਸ ਫੂਸ ਕੁਆਲਿਟੀ ਹੈ ਨਾ, ਤੇ ਬਿਲਕੁਲ ਹਨਾ। ਤੇ ਗੱਗੇ ਬਈ ਦੁੱਧ ਦੱਸਦੇ ਵੀ ਵੀਹ ਕਿਲੋ ਪਲੂਣ ਕੱਢ ਜੂ ਹਨਾ, ਬਹੁਤ ਹੁੰਦਾ ਵੀ ਪਲੂਣ ਦਾ ਵੀਹ ਕਿਲੋ ਦੁੱਧ ਬਈ ਹਨਾ, ਗਾਂ ਅਗਲੇ ਦੀ ਸੇਵਾ।
ਹਾਂ, ਵੀਹ ਕਿਲੋ ਪਲੂਣ ਕੱਢ ਦੂ। ਹਾਂ ਹਾਂ ਹਾਂ, ਪਰ ਗਾਂ ਅਗਲੇ ਦੀ ਸੇਵਾ ਵਾ।
ਤੇ ਆਪਾਂ ਫਿਰ ਇਹਦਾ ਮੁੱਲ ਕੀ ਕਰਨਾ ਜਿਹੜੇ ਆਪਾਂ ਲੈਣੀ ਆ ਬਾਈ?
ਮੁੱਲ ਹਰਿੰਦਰ ਅੱਜ ਇਹਦਾ ਸਤੱਤਰ ਹਜ਼ਾਰ ਆ ਵੀਰੇ। ਇਹ ਚ ਬਾ ਮਾੜਾ ਮੋਟਾ ਮਾਨ ਤਾਨ ਹੋਊ, ਬਾਹਲਾ ਨਹੀਂ ਹੋਣਾ। ਤੈਨੂੰ ਵੀ ਪਤਾ ਵੱਛੀ ਹੋਰ ਕਿਤੇ ਅੱਡੇ ਤੇ ਹੋਵੇ ਤਾਂ ਕਿੰਨੇ ਰੁਪਈਆਂ ਦੀ ਆ ਹਨਾ।
ਬਿਲਕੁਲ ਹਨਾ ਬਾਈ। ਬਾਈ ਤੋਰੀਏ ਇੱਕ ਵਾਰੀ ਇਹਨੂੰ ਹਨਾ ਆਪਾਂ ਤੇ
ਹਾਂ, ਤੋਰ ਦਿੰਦੇ ਇਹਨੂੰ। ਬਾਹਲੀ ਜ਼ਿਆਦਾ ਚੰਗੀ ਆ ਹਰਿੰਦਰ ਬਾਈ।
ਬਿਲਕੁਲ ਹਨਾ ਬਾਈ, ਕੱਦ ਕਾਠ ਪੂਰਾ ਯਾਰ। ਬਾਕੀ ਬੱਚੇ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਕਿੰਨਾ ਜੁਰਮਾਨਾ ਦਿੱਤਾ ਹਨਾ, ਤੇ ਗਾਂ ਉਵੇਂ ਹੀ ਪਈ ਆ ਜੇ ਕਿ ਨਹੀਂ।
ਹਾਂ, ਕੱਦ ਕਾਠ ਪੂਰਾ, ਜਾਤ ਕੁਆਲਿਟੀ ਪੂਰੀ ਆ।
ਹਾਂ ਇਹ ਇਹ ਇੱਥੋਂ ਦੇਖੋ ਤੁਸੀਂ, ਇੱਥੋਂ ਇਹ ਆਹ ਦੇਖੋ ਹਨਾ ਬਾਈ, ਕੱਦ ਕਾਠ ਐਨ ਪੂਰਾ ਫੁੱਲ ਆ ਹਨਾ।
ਫਿਰ ਪਲੂਣ ਵੱਛੀ ਇਹ ਤਾਂ ਚੱਲ ਕੇਰਾਂ ਜੇਪੇ ਜੇ ਚ ਆ ਜਾਂਦਾ ਪਸ਼ੂ ਤਾਜ਼ਾ ਸੋਇਆ।
ਤੇ ਬਾਕੀ ਬਾਈ ਆਰਡਰ ਵੀ ਫਿਕਸ ਰੱਖੂਗੀ, ਕੋਈ ਉਵੇਂ ਨਹੀਂ ਹਨਾ, ਕੋਈ ਟੁੱਟ ਟੁੱਟਵਾਂ ਲੇਵਾ ਨਹੀਂ ਰੱਖੂਗੀ।
ਹਾਂ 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 ਹਾਂ, ਥੋੜੀ ਗਾੜੀ ਜ਼ਿਆਦਾ ਇਹਦੀ।
ਤੇ ਕੱਦ ਕਾਠ ਦਾ ਤੁਸੀਂ ਦੇਖੋ, ਤੁਸੀਂ ਕਰਮ ਵਾਲੀ ਨੂੰ ਐਨ ਜਿਹੜਾ ਲੱਗਿਆ ਹੋਇਆ ਏ।
ਹੂੰ,
ਤੇ ਕਿਉਂਕਿ ਬਈ ਉਹ ਜਿਵੇਂ ਰਾਤ ਸੂਈ ਆ ਹਨਾ, ਕਿਰਾਂ ਜਦੋਂ ਆਪਾਂ ਬੋਲਾ ਦੇਖਦੇ ਆ ਧਾਰਾਂ ਧੂਰਾ ਮਾਰੀਆਂ ਹੋਣਗੀਆਂ ਕਿਵੇਂ ਓਕੇ ਜਮਾਂ ਬਈ।
ਜਮਾ ਓਕੇ ਆ ਹਰਿੰਦਰ। ਹਾਂ ਹਾਂ, ਜਮਾ ਓਕੇ।
ਤੇ ਮੁੱਲ ਇਹਦਾ ਬਾਈ ਨੇ ਕਰਤਾ ਏ ਸਤੱਤਰ ਹਜ਼ਾਰ ਹਨਾ ਬਾਈ।
ਸਤੱਤਰ ਹਜ਼ਾਰ। ਹਾਂ, ਸਫਾਈ ਬਹੁਤ ਆ ਹਰਿੰਦਰ ਵੱਛੀ ਜੇ ਤੇਰੇ ਸਾਹਮਣੇ ਆ, ਕੱਦ ਕਾਠ ਵਿਖਾ ਦੇ ਹਨਾ, ਆਪਣਾ ਕੱਦ ਕਿੱਡਾ ਮੇਥੋਂ ਅੰਦਾਜ਼ਾ ਲਾ ਲੈ,
ਬਿਲ ਬਿਲਕੁਲ ਬਾਈ ਹਨਾ। ਬਾਕੀ ਜਿਵੇਂ ਜਿਵੇਂ ਸੂਏ ਚੋਂ ਬਾਹਰ ਨਹੀਂ ਆਊਗੀ ਇਹਨੇ ਨਿਖਰੀ ਤੁਰੀ ਆਉਣਾ ਹਨਾ, ਨਵਾਈ ਨਹੀਂ।
ਨਿਖਰ ਜੂਗੀ ਉਹ। ਹਾਂ ਹਾਂ, ਹੁਣ ਤਾਂ ਚੱਲ ਨਵਾਈ ਨੂੰ ਹੀ ਨਹੀਂ ਗਈ ਹਨਾ, ਲਿਬੜੀ ਤੋਂ।
ਤੇ ਬਾਕੀ ਉਹ ਵੀ ਕੋਈ ਇਹ ਨਹੀਂਗਾ ਵੀ ਬ- ਐਡਾ ਬੱਚਾ ਦਿੱਤਾ ਕੋਈ ਲੋੜ ਮੰਨ ਗਈ ਹਨਾ, ਕਈ ਵਾਰੀ ਅਹ, ਗਾਵਾਂ ਜ਼ੋਰ ਜਿਹਾ ਮੰਨ ਜਾਂਦੀਆਂ, ਉਵੇਂ ਹੀ ਪਈ ਆ ਇਹਨੂੰ, ਕੋਈ ਉਹੋ ਜਿਹੀ ਪਈ ਆ ਹਨਾ।
ਹਾਂ ਹਾਂ, ਉਵੇਂ ਪਈ ਆ। ਨਹੀਂ ਨਹੀਂ, ਕੋਈ ਨਹੀਂ, ਕੋਈ ਪਰਵਾਹ ਨਹੀਂ ਹਰਿੰਦਰ, ਜਾਨਵਰ ਹੀ ਮਗਰ ਵੇਲਾ ਤੂੰ ਕਿੱਡਾ ਚੰਗਾ ਯਾਰ।
ਬਿਲਕੁਲ ਬਾਈ ਹਨਾ, ਇਹਦੇ ਨਾਲ ਐ ਹੁੰਦਾ ਬਾਈ ਘਰੇਲੂ ਬੰਦੇ ਨੂੰ ਬਹੁਤ ਫਰਕ ਪੈਂਦਾ ਕਿ ਨਹੀਂ?
ਪਰ ਉਹਨਾਂ ਨੇ ਆਪਾਂ ਇਹ ਨਾ ਇਹਦੇ ਸੈਕਸਡ ਸੀਮਨ ਲੱਗਾ ਸੀ, ਇਹ ਆਪਾਂ ਨੂੰ ਬੰਦਿਆਂ ਨੇ ਦੱਸ ਕੇ ਦਿੱਤਾ ਸੀਗਾ।
ਬਸ ਠੀਕ ਆ,
ਹਾਂ, ਤੇ ਪਰ ਜਾਨਵਰ ਤੇਰੇ ਸਾਹਮਣੇ ਹੀ ਆ, ਵੇਲਾ ਕਿੱਡਾ ਚੰਗਾ ਹਨਾ।
ਬਿਲਕੁਲ ਹਨਾ ਬਾਈ, ਸੈਕਸਡ ਸੀਮਨ ਚੰਗੇ ਸੀਮਨ ਦੀ ਕੋਈ ਆ ਬੱਚੀ ਕਿ ਨਹੀਂ?
ਹਾਂ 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 ਹਾਂ।
ਤੇ ਆ ਜਾ ਬਾਈ ਅੱਗੇ ਬਾਈ ਦੂਸਰੇ ਨੰਬਰ ਵਾਲੀ ਬਾਰੇ, ਇਹਦੇ ਬਾਰੇ ਦੱਸ ਦੀ ਬਾਈ ਕਰਮ ਵਾਲੀ ਬਾਰੇ।
ਇਹ ਹਰਿੰਦਰ ਦੂਜੇ ਸੂਏ ਸੂੰਦੀ ਆ ਵੈੜ ਤੇ ਮੂੰਹ ਛੇ ਦੰਦ ਆ ਹਜੇ, ਕੰਨਾਂ ਵਾਲੇ ਖੜੇ ਆ ਇਹਦੇ।
ਅੱਛਾ, ਇਹ ਦੰਦਾਂ 'ਚ ਹੀ ਹੈ ਬਾਈ।
ਹਾਂ, ਕੱਦ ਕਾਠ ਤੇ ਵਜਨ ਵਜਨ ਤਾਂ ਤੇਰੇ ਸਾਹਮਣੇ ਆ ਕਿੰਨਾ ਜ਼ਿਆਦਾ।
ਬਾਈ ਜਿਵੇਂ ਵਜਨ ਆ ਹਨਾ, ਉਵੇਂ ਹੀ ਇਹਦਾ ਥਣ ਆ ਬਾਈ, ਜਿਵੇਂ ਹਨਾ ਮੈਂ ਪਹਿਲਾਂ ਸਾਡੇ ਵੀ ਕਿਹਾ ਏ ਵੀ ਥਣ ਦੇਖੋ ਤੁਸੀਂ ਕਿੰਨਾ ਸੋਹਣਾ ਪਿਆ ਏ।
ਥਣ ਥੁਣ ਨਜਾਇਜ਼ ਚੰਗਾ ਹਰਿੰਦਰ ਇਹਦਾ। ਹਾਂ,
ਕਿੰਨੇ ਕੁ ਦਿਨ ਕੱਢਦੀ ਹੋਗੇ ਹਜੇ ਬਾਈ?
ਇਹ ਦਿਨ ਲੈ ਜੂ ਪੰਜ ਚਾਰ, ਪਰ ਵੀਹ ਕਿਲੋ ਦੀ ਖਰੀ ਗਾਰੰਟੀ ਆ ਆਪਣੀ, ਬੰਦਿਆਂ ਨੇ ਫੁੱਲ ਗਾਰੰਟੀ ਦਿੱਤੀ ਜਿਹੜੇ ਘਰੋਂ ਲਈ ਹਰਿੰਦਰ।
ਵੀਹ ਕਿਲੋ।
ਹਾਂ, ਉਹਨਾਂ ਨੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਦੇ ਦੀ, ਵੀਹ ਕਿਲੋ ਦੁੱਧ ਆਰਾਮ ਨਾਲ ਕੱਢਣਾ ਹੈ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਹਜੇ ਇਹ?
ਦਿਨੇ ਪੰਜ ਚਾਰ ਹੀ ਲਊਗੀ।
ਪੰਜ ਚਾਰ ਦਿਨ।
ਹਾਂ,
ਤੋਰੀ ਬਾਈ ਇਹਨੂੰ ਵੀ ਹਨਾ, ਤੇ ਇਹ ਵੀ ਪੂਰੀ ਜਾਨ ਪ੍ਰਿੰਟ ਵਾਲੀ ਆ ਹਨਾ ਜੇ ਆਪਾਂ ਕਹਿ ਦਈਏ। ਤੇ ਅੱਗੇ ਥਣਾਂ ਦੀਆਂ ਮੈਂ ਕਹਿੰਦਾ ਅੱਜ ਦੋਨੇ ਹੀ ਪੂਰੀਆਂ ਓਕੇ ਆ ਹਨਾ, ਜਿਵੇਂ ਉਹ ਵੀ ਇਹਦੇ ਵੀ ਥਣ ਬਹੁਤ ਚੰਗਾ ਦੋਨਾਂ ਦੇ ਪੂਰੇ ਐਨ, ਜਿਵੇਂ ਆਪਾਂ ਕਹਿੰਦੇ ਨੇ ਵੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਹਨਾ।
ਨਹੀਂ ਨਹੀਂ, ਪੂਰੀਆਂ ਚੰਗੀਆਂ। ਹਾਂ ਹਾਂ ਹਾਂ, ਮਾੜਾ ਹੱਕ ਦੇ ਸਾਰੇ ਡਰਦੀ ਆ
ਇਹ ਇੱਥੋਂ ਦੇਖੋ ਤੁਸੀਂ, ਇਹ ਬਾਕੀ ਤੋਰਾ ਤਾਰਾ ਦੇਖੋ ਹਨਾ, ਤੇ ਕੱਦ ਕਾਠ ਇਹਦਾ ਵੀ ਦੇਖੋ ਐਨ ਪੂਰਾ ਏ। ਇਹ ਇੱਥੋਂ ਚੈੱਕ ਕਰ ਲਓ ਹਨਾ, ਕੱਦ ਕਾਠ ਦੇ ਨਾਲ ਨਾਲ, ਹਾਂ ਬਾਕੀ ਕੱਦ ਕਾਠ ਦੇ ਨਾਲ ਨਾਲ ਬਾਈ ਸੁਹੱਪਣ ਵੀ ਆ ਹਨਾ, ਜੇ ਆਪਾਂ ਕਹਿ ਦਈਏ ਕਿ ਨਹੀਂ।
ਹਰਿੰਦਰ, ਲੇਵਾ ਬਾਹਲਾ ਜ਼ਿਆਦੇ ਕੱਢੂ ਵੈੜ, ਜਿੱਦੇ ਐਨ ਸੁਣਦੀ ਹੋਈ ਨਾ ਵੱਛੀ ਤੇ ਤੁਰਿਆ ਨਹੀਂ ਜਾਣਾ।
ਹਾਂ ਬਿਲਕੁਲ ਹਨਾ ਬਾਈ, ਜਿੰਨੇ ਜਿੰਨੇ ਦਿਨ ਲਈ ਗਈ ਓਨੇ ਓਨੇ ਇਹਨੇ ਕਮਾਲ ਹੀ ਕਰੀ ਜਾਣੀ ਆ ਹਨਾ।
ਹਾਂ, ਨਹੀਂ ਬਾਹਲਾ ਜ਼ਿਆਦੇ ਨਜਾਇਜ਼ ਲੇਵਾ ਕੱਢੂਗੀ।
ਤੇ ਹਾਂ ਬਾਕੀ ਊਂ ਵੀ ਬਾਈ ਜਾਤ ਬਰੀਡ ਚ ਵੀ ਆ ਠੰਡੀ ਹਨਾ,
ਜਾਤ ਕੁਆਲਿਟੀ 'ਚ ਵੀ ਆ ਪੂਰੀ। ਹਾਂ, ਫਿਰ ਵਜਨ ਵੱਟਾ ਬਹੁਤ ਆ ਤੇ ਭਾਅ ਆਪਾਂ ਇਹਦਾ ਜਮਾਂ ਨਜਾਇਜ਼ ਹੀ ਜਾਇਜ਼ ਕਰ ਦੇਣਾ।
ਭਾ ਇਹਦਾ ਜਾਇਜ਼ ਕਰਨਾ ਬਾਈ ਹਨਾ। ਉਹ ਇਹ ਹੁੰਦਾ ਬਾਈ ਗੱਬਣ ਗੱਬਣ, ਚਲੋ ਵਪਾਰੀ ਨੂੰ ਵੀ ਇਹ ਹੁੰਦਾ ਹਨਾ ਵੀ ਚੱਲ
ਹਾਂ, ਬੰਦਾ ਲੈ ਕੇ ਵੇਚਣ ਵਾਲਾ ਵੀ ਲੈ ਸਕਦਾ।
ਹਾਂ ਲੈ ਕੇ ਵੇਚਣ ਵਾਲੇ, ਬਾਕੀ ਉਹਦੇ ਚ ਵੀ ਆਪਾਂ ਨੂੰ ਐਂ ਦਾ ਵੀ ਯਾਰ ਕੋਈ ਪੰਜ ਚੌਕਾ ਦਿੰਦੀ ਆ ਉਹ ਦੇ ਦਿਓ ਆਪਦੀ ਹਨਾ।
ਹਾਂ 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 ਹਾਂ
ਪਰ ਜਿਵੇਂ ਹੁਣ ਸੂਪ ਵੀ ਉਹ ਤਾਂ ਫਿਰ ਸਮਾਂ ਹੀ ਓਕੇ ਹੋ ਗਿਆ ਕੰਮ ਹਨਾ ਵੀ
ਹਾਂ, ਸੂਗੀ ਹਰਿੰਦਰ ਇਹ ਤਿਆਂ ਤੋੜ ਕੇ ਬਾਈ, ਪਰ ਜਿੱਦੇ ਸੂੰਦੀ ਵੱਛੀ ਦਾ ਮੁੱਲ ਕੋਈ ਨਹੀਂ, ਦਿਲ ਪੰਡਾਂ ਲਾ ਦੇ।
ਬਿਲਕੁਲ ਹਨਾ। ਗੱਗੇ ਕਿੰਨਾ ਦੁੱਧ ਦੱਸੇ ਉਹਨਾਂ ਨੇ ਵੀ ਦੇ ਜੂਗੀ ਯਾਰ ਕੀ ਵੀਹ ਕਿਲੋ।
ਵੀਹ ਕਿਲੋ ਹਰਿੰਦਰ ਖਰਾ। ਹਾਂ,
ਇਹ ਫਿਰ ਬਈ ਆਪਾਂ ਕਿੰਨੀ ਦੇਣੀ, ਕਿੰਨੇ ਦੀ ਦੇਣੀ ਆਪਾਂ?
ਬਾੜ ਦੀ ਦੇ ਦੇਣੀ ਆਪਾਂ ਅੱਜ।
ਬਾਹਠ ਹਜ਼ਾਰ ਦੀ।
ਹਾਂ, ਪਰ ਬਾੜ ਦੀ ਕਹਿੰਦੇ ਦੇਣੀ ਨਹੀਂ, ਏਡੀ ਵੈੜ ਹੋਵੇ ਹਨਾ, ਇੰਨਾ ਜ਼ਿਆਦਾ ਥੱਲੋਂ ਚੰਗੀ ਚੀਜ਼ ਹੋਵੇ, ਕੋਈ ਨਹੀਂ ਦਿੰਦਾ, ਤੈਨੂੰ ਵੀ ਪਤਾ।
ਹਾਂ ਬਿਲ ਬਿਲਕੁਲ ਹਨਾ ਬਾਈ। ਤੇ ਬਾਕੀ ਇਹਦਾ ਬਾਈ ਕਹਿੰਦਾ ਵੀ ਆਪਾਂ ਕੇਰਾਂ ਜਿਹੜਾ ਬੋਲਾ ਉਹ ਕੇਰਾਂ ਕੱਢਤਾ ਸੀ ਹਨਾ, ਉਹਦੇ ਨਾਲ ਪਸ਼ੂ ਥੋੜਾ ਜਿਹਾ ਸੌਖਾ ਹੋ ਜਾਂਦਾ ਏ।
ਹਾਂ ਹਾਂ ਹਾਂ, ਇਹਦਾ ਨਿਖਰ ਜੂ ਹਰਿੰਦਰ ਵੱਛੀ ਬਹੁਤ ਹਜੇ ਦੋਵਾਂ ਦਿਨਾਂ ਨੂੰ।
ਬਿਲਕੁਲ ਹਨਾ ਬਾਈ। ਤੇ ਅੱਗੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਆਪਣਾ ਨੰਬਰ ਬੋਲ ਦਿਓ ਬਾਈ, ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਸੌਖਾ ਹੋਏ।
ਨੰਬਰ ਆਪਣਾ ਹਰਿੰਦਰ ਸਤਾਨਵੇਂ ਅੱਠ ਦਸ ਅਠਾਰਾਂ ਅੱਠ ਇਕਵੰਜਾ, ਪਿੰਡ ਕੋਟ ਕਰੋੜ ਕਲਾਂ ਤੇ ਤਲਵੰਡੀ ਭਾਈ ਤੋਂ ਤੇ ਮੁੱਦਕੀ ਤੋਂ ਦੋ ਦੋ ਕਿਲੋਮੀਟਰ ਹੀ ਆ, ਤਿੰਨ ਤਿੰਨ ਕਿਲੋਮੀਟਰ।
ਠੀਕ ਹੈ ਜੀ, ਬਿਲਕੁਲ ਹਨਾ ਬਾਈ, ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਹਨਾ।
ਟੋਲ ਪਲਾਜ਼ਾ ਨੇੜੇ ਆਪਣੇ ਪਿੰਡ ਦੇ। ਹਾਂ ਹਾਂ,
ਬਾਕੀ ਬਾਈ ਗੱਗੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਇੱਕ ਇਹ ਬੰਦੇ ਦੀ ਸਿਫਤ ਆ, ਜਿਹੜੀ ਚੀਜ਼ ਜਾਨਵਰ ਦੇ ਵਿੱਚ ਹੈਗੀ ਆ ਉਹ ਗੱਗੇ ਆਪਾਂ ਦੱਸ ਕੇ ਦੇਣੀ ਆ ਹਨਾ, ਆਪਣੀ ਸ਼ੁਰੂ ਤੋਂ ਵੀ, ਕਿਉਂਕਿ ਜਦੋਂ ਮੈਂ ਵੀਡੀਓ ਪਾਉਣਾ ਏ ਉਹ ਬੰਦੇ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਗਾਂਹ ਵਾਲੇ ਬੰਦੇ ਵੀ ਤਾਰੀਫ ਕਰਦੇ ਵੀ ਇਹ ਬਾਈ
ਨਹੀਂ ਆਪਾਂ ਦੱਸ ਕੇ ਦੇਣੀ ਅਗਲੇ ਨੂੰ ਹਨਾ, ਪਹਿਲਾਂ ਦੀ ਆਦਤ ਆ ਯਾਰ ਆਪਣੀ। ਹਾਂ, ਬਾਕੀ ਹਰਿੰਦਰ ਆਪਾਂ ਚੰਗਾ ਪਸ਼ੂ ਵੀਡੀਓ 'ਚ ਪਾਈਦਾ ਬਾਈ, ਵੀ ਪਤਾ ਨਹੀਂ, ਹਾਂ ਵੀ ਪਤਾ ਨਹੀਂ ਅਗਲੇ ਨੇ ਕਿਵੇਂ ਪੈਸੇ ਲਾਉਣੇ ਹੁੰਦੇ ਹਨਾ।
ਆ ਦੂਜੇ ਆਪਾਂ ਖੜਾ ਲੈਨੇ ਆ ਬਾਈ ਹਨਾ, ਕਿਵੇਂ ਪੈਸੇ ਲਾਉਣੇ ਆ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।